ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵਿਚਾਲੇ ਮਤਭੇਦ ਫਿਰ ਸ਼ੁਰੂ ਹੋ ਗਏ ਨੇ। ਲੰਮੇ ਸਮੇਂ ਤੋਂ ਖਬਰਾਂ ਆ ਰਹੀਆਂ ਸੀ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਦੀ ਨਹੀਂ ਬਣਦੀ, ਯਾਨੀ ਕਿ ਦੋਹਾਂ ਦੇ ਵਿੱਚ ਆਪਸੀ ਮਤਭੇਦ ਚੱਲ ਰਹੇ ਨੇ। ਆਪਸੀ ਮਤਭੇਦ ਹੁਣ ਜੱਗ ਜ਼ਾਹਿਰ ਹੋ ਗਏ ਨੇ। ਪੰਜਾਬ ਦੇ ਸਾਰੀਆਂ ਸਿਆਸੀ ਪਾਰਟੀਆਂ, ਸਿਆਸੀ ਲੋਕਾਂ ਨੂੰ ਪਤਾ ਚੱਲ ਗਿਆ ਹੈ ਕਿ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਜਿਹੜੀ ਹੈ ਛੁੱਟੀ ਕੀਤੀ ਜਾ ਸਕਦੀ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ Bhagwant mann ਦੀ ਵਾਰ-ਵਾਰ ਸ਼ਿਕਾਇਤ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ। ਜੇ ਗੱਲ ਕਰੀਏ ਕੁੰਵਰ ਵਿਜੇ ਵਿਜੇ ਪ੍ਰਤਾਪ ਸਿੰਘ ਦੀ, ਉਹਨਾਂ ਵੱਲੋਂ ਤਾਂ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਅਸੀਂ ਵਾਅਦੇ ਕੀਤੇ ਸੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਸਾਡੇ ਵੱਲੋਂ ਪੂਰੇ ਨਹੀਂ ਕੀਤੇ ਗਏ। ਇੱਧਰ ਜੇ ਕੋਈ ਦੂਸਰੀ ਪਾਰਟੀ ਦਾ ਕੋਈ ਜਿੱਤ ਜਾਂਦਾ ਹੈ, ਅਸੀਂ ਉਸ ਨੂੰ ਖਰੀਦਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਗੱਲ ਕਰੀਏ, ਦੇਸ਼ ਆਜ਼ਾਦ ਹੈ, ਸਵਰਾਜ ਸਵਰਾਜ ਹੈ, ਲੇਕਿਨ ਸਵਰਾਜ ਪੁਣੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਸਿੱਧਾ ਚੈਲੰਜ ਕਰ ਦਿੱਤਾ ਗਿਆ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾਂ ਵੱਲੋਂ। ਇੱਧਰ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਫਿਰ ਖੜਕ ਗਈ ਹੈ। ਸੂਬੇ ਦੇ ਮੁੱਖ ਮੰਤਰੀ ਲੱਗਦਾ ਹੈ ਆਪਣੇ ਅਸਲੀ ਰੂਪ ਦੇ ਵਿੱਚ ਆ ਗਏ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਵੱਲੋਂ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਬੜਾ ਪੈਸਾ ਵਰਤਿਆ ਗਿਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਯਾਨੀ ਕਿ ਚੋਣਾਂ ਹੁੰਦੀਆਂ ਨੇ ਹਰਿਆਣੇ ਦੇ ਵਿੱਚ, ਚੋਣਾਂ ਹੁੰਦੀਆਂ ਨੇ ਜੰਮੂ ਕਸ਼ਮੀਰ ਦੇ ਵਿੱਚ, ਚੋਣਾਂ ਹੁੰਦੀਆਂ ਨੇ ਗੁਜਰਾਤ ਦੇ ਵਿੱਚ, ਹੈਲੀਕਾਪਟਰ ਪੰਜਾਬ ਦੇ, ਪੈਸਾ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ। ਇੱਧਰ ਫਿਰ ਸਿਕਿਉਰਿਟੀ ਮੰਗ ਲਈ ਸੀਗੀ ਕਿ ਮੈਨੂੰ ਜ਼ੈਡ ਪਲੱਸ ਸਿਕਿਉਰਿਟੀ ਚਾਹੀਦੀ ਹੈ ਪੰਜਾਬ ਤੋਂ, ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਹੀ ਉਹਨਾਂ ਨੂੰ ਤਨਖਾਹ ਦਿੱਤੀ ਜਾਵੇਗੀ। ਲੇਕਿਨ ਇੱਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਵੱਡਾ ਝਟਕਾ ਦੇ ਦਿੱਤਾ ਹੈ, ਸਾਰੀ ਸਿਕਿਉਰਿਟੀ ਵਾਪਸ ਲੈ ਲਈ ਹੈ। ਉਧਰ ਸੂਬੇ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਹੁਣ ਦੇਖੋ, ਮੈਂ ਰੱਬ ਆਸਰੇ ਜਿਉਂਦਾ ਰਵਾਂਗਾ, ਜੇਕਰ ਮੇਰੀ ਜ਼ਿੰਦਗੀ ਹੋਈ ਤਾਂ ਮੈਂ ਰਵਾਂਗਾ, ਜੇ ਮੇਰੀ ਜ਼ਿੰਦਗੀ ਹੋਈ ਮੈਨੂੰ ਕੋਈ ਮਾਰ ਵੀ ਸਕਦਾ ਹੈ। ਯਾਨੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਵੱਲੋਂ ਮਨ ਘੜਤ ਕਹਾਣੀਆਂ ਬਣਾਈਆਂ ਜਾ ਰਹੀਆਂ ਨੇ। ਇੱਕ ਪਾਸੇ ਹਮਲਾ ਹੋਇਆ ਹੈ, ਕਿਉਂਕਿ ਵਿਕਾਸ ਦੇ ਨਾਮ ਤੇ ਗੱਲ ਪੁੱਛੀ ਗਈ ਹੈ, ਉਹ ਕੋਈ ਭਾਰਤੀ ਜਨਤਾ ਪਾਰਟੀ ਦੇ ਸ਼ਰਾਰਤੀ ਅਨਸਰਾਂ ਵੱਲੋਂ ਉਹਨਾਂ ਉੱਤੇ ਹਮਲਾ ਨਹੀਂ ਕੀਤਾ ਗਿਆ। ਉਧਰ ਬੁਰੀ ਤਰ੍ਹਾਂ ਹਾਰੇਗੀ ਆਮ ਆਦਮੀ ਪਾਰਟੀ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਇੱਧਰ ਸੂਬੇ ਦੇ ਮੁੱਖ ਮੰਤਰੀ Bhagwant mann ਨੇ ਸਾਰੀ ਸਿਕਿਉਰਿਟੀ ਜਿਹੜੀ ਪੰਜਾਹ ਤੋਂ ਸੱਠ ਬੰਦਾ ਮੁਹੱਈਆ ਕਰਵਾਈ ਸੀ ਪੰਜਾਬ ਸਰਕਾਰ ਵੱਲੋਂ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੂੰ। ਦੂਸਰੇ ਪਾਸੇ ਜਿਹੜਾ ਵਿਭਵ ਕੁਮਾਰ ਹੈ, ਯਾਨੀ ਕਿ ਵਿਭਵ ਕੁਮਾਰ ਸਿਰਫ ਓ ਐਸ ਡੀ ਹੈ ਤੇ ਪੰਜਾਹ ਤੋਂ ਸੱਠ ਬੰਦਾ ਪੰਜਾਬ ਦੇ ਵਿੱਚੋਂ ਦਿੱਤਾ ਜਾ ਰਿਹਾ ਸੀ, ਉਹ ਵੀ ਸਿਕਿਉਰਿਟੀ ਵਾਪਸ ਲਵੇਗੀ ਜਿਹੜੀ ਅਰਵਿੰਦ Kejriwal ਨੂੰ ਦਿੱਤੀ ਹੋਈ ਹੈ, ਜਿਹੜੀ ਸਿਕਿਉਰਿਟੀ ਵੇਬ ਕੁਮਾਰ ਨੂੰ ਦੇਣੀ ਸੀ, ਉਹ ਵੀ ਹੁਣ ਕੋਰੀ ਨਾ ਕਰ ਦਿੱਤੀ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੇ, ਯਾਨੀ ਕਿ ਠੋਕਵਾਂ ਜਵਾਬ ਦਿੱਤਾ ਗਿਆ ਹੈ, ਕਿਉਂਕਿ ਵਾਰ-ਵਾਰ ਘਸੀਟਿਆ ਜਾਂਦਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਦੂਸਰੀਆਂ ਪਾਰਟੀਆਂ ਵੱਲੋਂ। ਜਦੋਂ ਸਿਕਿਉਰਿਟੀ ਦਿੱਤੀ ਗਈ ਸੀ, ਵਿਭਵ ਕੁਮਾਰ ਨੂੰ ਦੇਣ ਦੀਆਂ ਜਿਹੜੀਆਂ ਅਫਵਾਹਾਂ ਆ ਰਹੀਆਂ ਸੀ, ਦਿੱਤੀ ਜਾਣੀ ਸੀ, ਜੇਕਰ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਜਾਂ ਭਾਰਤੀ ਜਨਤਾ ਪਾਰਟੀ ਵਾਲੇ ਆਪਣੀ ਆਵਾਜ਼ ਬੁਲੰਦ ਨਾ ਕਰਦੇ ਕਿ ਲੱਖਾਂ ਰੁਪਏ ਜਿਹੜੇ ਸੈਲਰੀ ਦੇਣੀ ਹੈ ਉਹ ਜਾਵੇਗੀ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ, ਲੇਕਿਨ ਉਸ ਦਾ ਆਨੰਦ ਕੌਣ ਲਵੇਗਾ? ਆਮ ਆਦਮੀ ਪਾਰਟੀ ਦਾ ਕਨਵੀਨਰ ਅਰਵਿੰਦ Kejriwal, ਦੂਸਰੇ ਪਾਸੇ ਓਐਸਡੀ, ਉਹ ਵੀ ਸਾਬਕਾ ਵਿਭਵ ਕੁਮਾਰ। ਧੰਨਵਾਦ।